ਜੈ ਸ਼੍ਰੀ ਰਾਮ, ਜੈ ਭਾਰਤ, ਜੈ ਭੀਮ। ਮੈਂ ਅਮਨ ਦੁੱਗਲ, ਦੁੱਗਲ ਹਾਈਟੈਕ ਲੈਬੋਰਟਰੀ, ਨੀਅਰ ਗਗਨ ਪਾਰਕ। ਮੇਰੇ ਵੱਲੋਂ, ਮੇਰੇ ਸਾਰੇ ਸਟਾਫ ਵੱਲੋਂ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ, ਗੁਰਪੁਰਬ ਦੀਆਂ, ਬੰਦੀ ਛੋੜ ਦਿਵਸ ਦੀਆਂ ਤੇ ਨਵੇਂ ਸਾਲ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਮੈਂ ਇਹ ਅਰਦਾਸ ਕਰਦਾ ਹਾਂ ਪਰਮਾਤਮਾ ਤੋਂ ਤੇ ਸਾਰੇ ਤਿਉਹਾਰ ਖੁਸ਼ੀਆਂ ਲੈ ਕੇ ਆਉਣ, ਸਾਡੇ ਸ਼ਹਿਰ ਵਾਸੀ ਸਾਰੇ ਖੁਸ਼ ਰਹਿਣ, ਸਾਰੇ ਤੰਦਰੁਸਤ ਰਹਿਣ। ਜੈ ਅਮਨ ਦੁੱਗਲ। ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਆਪਾਂ ਇਸ ਵਾਰ ਦੀਵਾਲੀ ਗ੍ਰੀਨ ਦੀਵਾਲੀ ਦੇ ਤੌਰ ਤੇ ਮਨਾਈਏ, ਤਾਂ ਕਿ ਆਪਣਾ ਪੋਲਿਊਸ਼ਨ ਘੱਟ ਤੋਂ ਘੱਟ ਕਰੀਏ, ਆਪਾਂ ਵਾਤਾਵਰਨ ਵਧੀਆ ਕਰੀਏ, ਆਪਾਂ ਆਉਣ ਵਾਲੀਆਂ ਨਸਲਾਂ ਨੂੰ ਸਵੱਛ ਸਾਫ਼ ਹਵਾ ਦੇ ਕੇ ਜਾਈਏ। ਆਪਾਂ ਬੱਚਿਆਂ ਨੂੰ ਇਹ ਸਿਖਾਈਏ ਕਿ ਆਪਾਂ ਪੋਲਿਊਸ਼ਨ ਘੱਟ ਤੋਂ ਘੱਟ ਕਰੀਏ ਔਰ ਪੌਦੇ ਲਾਈਏ, ਆਪਾਂ ਨਵੇਂ ਰੁੱਖ ਲਾਈਏ, ਆਪਾਂ ਆਕਸੀਜਨ ਵਧਾਈਏ, ਆਪਾਂ ਵਧੀਆ ਸਿਹਤ ਦਾ ਦਈਏ। ਔਰ ਦੂਸਰੀ ਗੱਲ, ਮੈਂ ਇੱਕ ਵਾਰ ਫਿਰ ਤੋਂ ਦੁੱਗਲ ਹਾਈਟੈਕ ਲੈਬ ਵੱਲੋਂ, ਅਮਨ ਦੁੱਗਲ, ਆਪਣੇ ਸਾਰੇ ਸਟਾਫ ਵੱਲੋਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਡੇ ਦੀਆਂ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦੇ।